ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਟਰੈਵਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹਿਲਾ ਬਲੌਗ ਬਣਾਉਣ ਲੱਗੇ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ। ਤਾਂ ਆਪਾਂ ਚੱਲੇ ਆ ਬਾਬੇ ਸ਼ਹੀਦੀ, ਤਾਂ ਅੱਗੇ ਜਾ ਕੇ ਉੱਥੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਅਸੀਂ ਸਾਰੇ ਜਾਣੇ ਤੁਰੇ ਜਾਂਦੇ ਆ ਜੀ ਮੱਥਾ ਟੇਕਣ ਲਈ। ਤੇ ਆਪਣਾ ਫੇਸਬੁੱਕ ਤੇ ਕਮੇਡੀ ਚੈਨਲ ਵੀ ਆ, ਜੇ ਐਸ ਨਿਕ ਟੀਵੀ। ਤਾਂ ਇਹ ਆਪਾਂ ਹੁਣ ਥੋੜੇ ਦਿਨ ਹੀ ਹੋਇਆ ਸ਼ੁਰੂ ਕੀਤੇ ਨੂੰ, ਚੈਨਲ ਨਵੇਂ ਬਣਾਏ ਨੂੰ। ਤਾਂ ਸੋਚਦੇ ਸੀ ਵੀ ਚਲੋ ਤੁਹਾਡੇ ਨਾਲ ਗੁਰੂ ਘਰਾਂ ਦੀਆਂ ਤੇ ਇਤਿਹਾਸਿਕ ਆਪਾਂ ਜਗ੍ਹਾ ਤੇ ਜਾ ਜਾ ਕੇ ਤਾਂ ਇਹ ਵੀਡੀਓ ਬਣਾਵਾਂਗੇ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਲਓ ਜੀ, ਅਸੀਂ ਪਿੰਡ ਵਾਲੀ ਨਹਿਰ ਤੋਂ ਆਪਣੇ ਕ੍ਰੋਸ ਕਰਿਆ ਆ ਤੇ ਗੁਰਦੁਆਰਾ ਸਾਹਿਬ ਵੀ ਆਪਾਂ ਨੂੰ ਦਿਸਣ ਲੱਗ ਪਿਆ ਆ। ਤਾਂ ਤੁਹਾਨੂੰ ਦਿਖਾਉਣੇ ਆ ਆਪਾਂ ਗੁਰਦੁਆਰਾ ਸਾਹਿਬ। ਉਹ ਜੀ ਗੁਰੂ ਘਰ ਆ ਜੀ। ਆਪਾਂ ਰਾਹ 'ਚ ਤੁਰੇ ਜਾਂਦੇ ਆ ਹੌਲੀ ਹੌਲੀ, ਆਸਤੇ ਆਸਤੇ। ਤੇ ਆ ਹਰਪ੍ਰੀਤ ਖੜੀ ਆ। ਗਰਮੀਆਂ ਦਾ ਮੌਸਮ ਆ ਜੀ, ਵਾਢੀਆਂ ਹੋ ਚੁੱਕੀਆਂ ਆ ਤੇ ਤੂੜੀਆਂ ਬਣ ਰਹੀਆਂ ਇਸ ਟਾਈਮ। ਤਾਂ ਖੱਤੇ ਤੁਹਾਨੂੰ ਦਿਸ ਰਹੇ ਹੋਣੇ ਆ ਵੀ ਪੱਧਰੇ ਹੀ ਆ ਹੁਣ, ਤਕਰੀਬਨ ਤਕਰੀਬਨ ਕੱਟੀ ਗਈ ਆ ਕਣਕ ਤੇ ਟਾਵੇਂ ਟਾਮੀ ਰਹਿ ਗਈ ਆ ਮਾੜੀ ਮੋਟੀ ਜਿਹੜੀ ਰਹਿੰਦੀ ਆ, ਉਹ ਹੋਰ ਦੋ ਚੌਂ ਦਿਨਾਂ ਤੇ ਉਹ ਵੀ ਕੱਟੀ ਜਾਣੀ ਆ। ਲਓ ਜੀ, ਅਸੀਂ ਪਹੁੰਚ ਚੁੱਕੇ ਆ ਗੁਰਦੁਆਰਾ ਸਾਹਿਬ ਦੇ ਲਾਗੇ। ਤਾਂ ਇਹ ਗੁਰਦੁਆਰਾ ਸਾਡੇ ਪਿੰਡ ਤੋਂ ਪੰਦਰਾਂ ਕੁ ਮਿੰਟਾਂ ਦੀ ਬਾਟ ਆ। ਇਹ ਸੁੰਨੜਾ ਤੋਂ ਤਾਂ ਸੈਦੋਵਾਲ ਦੇ ਵਿਚਕਾਰ ਗੁਰਦੁਆਰਾ ਪੈ ਜਾਂਦਾ। ਨਾਲ ਹੀ ਇੱਥੇ ਖੱਬੇ ਸਾਈਡ ਸੈਦੋਵਾਲ ਪੈ ਜਾਂਦਾ ਤਾਂ ਸੱਜੇ ਪਾਸੇ ਮਿਠੜਾ ਵੀ ਪੈ ਜਾਂਦਾ ਆ। ਤਾਂ ਸਾਹਮਣੇ ਸੜਕ ਜਿਹੜੀ ਆਪਾਂ ਪਿੱਛੇ ਦੇਖ ਰਹੇ ਆ ਤੇ ਇਹ ਤੱਗੜਾ ਨੂੰ ਜਾ ਰਹੀ ਆ। ਤੇ ਵੈਸੇ ਇਹ ਸੁੰਨੜਾ ਵਾਲਿਆਂ ਦਾ ਗੁਰਦੁਆਰਾ ਆ ਜੀ। ਤੁਸੀਂ ਦੇਖ ਸਕਦੇ ਆ ਜੀ, ਗੁਰਦੁਆਰਾ ਦੇ ਲਾਗੇ ਆਪਾਂ ਪਹੁੰਚ ਚੁੱਕੇ ਆ। ਗੁਰਦੁਆਰਾ ਸਾਹਿਬ ਹੁਣ ਆਪਣੇ ਲਾਗੇ ਹੀ ਆ ਜੀ। ਤੇ ਗੁਰਦੁਆਰੇ ਦੇ ਪਾਠ ਚੱਲ ਰਿਹਾ, ਮੱਧਮ ਮਿੱਠੀ ਜਿਹੀ ਆਵਾਜ਼ ਦੇ ਵਿੱਚ ਬਾਣੀ ਪੜ੍ਹੀ ਜਾ ਜਾ ਰਹੀ ਆ ਜੀ। ਗੁਰੂ ਘਰ ਦੀ ਇਮਾਰਤ ਬਹੁਤ ਹੀ ਸੋਹਣੀ ਬਣਾਈ ਗਈ ਹੈ ਤੇ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਹਰ ਸਾਲ ਮਨਾਇਆ ਜਾਂਦਾ ਆ ਤੇ ਸਾਲਾਨਾ ਜੋੜ ਮੇਲਾ ਕਰਾਇਆ ਜਾਂਦਾ ਆ। ਤੇ ਦੂਰੋਂ ਦੂਰੋਂ ਸੰਗਤਾਂ ਆਣ ਕੇ ਝੁਕਦੀਆਂ ਆ, ਮੱਥਾ ਟੇਕਦੀਆਂ ਆ, ਤਾਂ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਆ ਤੇ ਗੁਰੂ ਮਹਾਰਾਜ ਜੀ ਭਲਾ ਜ਼ਰੂਰ ਕਰਦੇ ਆ। ਗੁਰਦੁਆਰਾ ਸਾਹਿਬ ਦੇ ਦੂਸਰੇ ਪਾਸੇ ਵੀ ਇੱਕ ਵੱਡਾ ਗੇਟ ਬਣਾਇਆ ਹੋਇਆ ਆ, ਜਿੱਥੋਂ ਗੱਡੀਆਂ ਪਾਰਕ ਜਾਂ ਮੋਟਰਸਾਈਕਲ ਪਾਰਕ ਕਰ ਸਕਦੇ ਆ ਜੀ। ਖੜ੍ਹਾ ਕਰਨ ਨੂੰ ਬਹੁਤ ਵਧੀਆ ਸਪੇਸ ਦਿੱਤੀ ਹੋਈ ਆ, ਥਾਂ ਬਹੁਤ ਵਧੀਆ ਆ ਤੇ ਗੱਡੀਆਂ ਵੀ ਤੁਸੀਂ ਖੜ੍ਹੀਆਂ ਕਰ ਸਕਦੇ ਆ। ਪਾਰਕਿੰਗ ਬਹੁਤ ਵੱਡੀ ਬਣਾਈ ਹੋਈ ਆ ਤੇ ਨਾਲ ਹੀ ਸਰੋਵਰ ਬਣਿਆ ਹੋਇਆ ਆ ਆਪਣੇ ਇਸ਼ਨਾਨ ਕਰਨ ਨੂੰ ਜੀ। ਤਾਂ ਬਹੁਤ ਹੀ ਵਧੀਆ ਵਿਊ ਲੱਗਦਾ ਆ ਗੁਰਦੁਆਰਾ ਸਾਹਿਬ ਦਾ ਜਦੋਂ ਆਪਾਂ ਐਂਟਰੀ ਕਰਦੇ ਹੀ ਆ।
ਤੇ ਆ ਤੁਸੀਂ ਦੇਖ ਸਕਦੇ ਆ ਜੀ, ਇੱਧਰਲੇ ਪਾਸੇ ਗੱਡੀਆਂ ਗੁੱਡੀਆਂ ਖੜੀਆਂ ਕਰਨ ਨੂੰ ਜਾਂ ਮੋਟਰਸਾਈਕਲ ਖੜੇ ਕਰਨ ਨੂੰ ਕਾਫੀ। ਗੁਰਦੁਆਰਾ ਦੇ ਸਾਹਿਬ ਦੇ ਅੰਦਰ ਵੜਦਿਆਂ ਹੀ ਸੱਜੇ ਪਾਸੇ ਸਰੋਵਰ ਸਾਹਿਬ ਬਣਿਆ ਹੋਇਆ ਆ ਤੇ ਤੁਸੀਂ ਇਸ਼ਨਾਨ ਕਰ ਸਕਦੇ ਆ, ਤੇ ਬੀਬੀਆਂ ਦੇ ਵੀ ਇਸ਼ਨਾਨ ਕਰਨ ਲਈ ਸਥਾਨ ਬਣਿਆ ਹੋਇਆ ਆ। ਤੇ ਥੋੜ੍ਹਾ ਜਿਹਾ ਇਸ ਵੇਲੇ ਪਾਣੀ ਥੋੜ੍ਹਾ ਜਿਹਾ ਤੁਹਾਨੂੰ ਲੱਗਦਾ ਆ, ਤੇ ਇਹ ਜਦੋਂ ਮੇਲਾ ਇੱਥੇ ਕਰਾਇਆ ਜਾਂਦਾ ਆ ਤਾਂ ਬਿਲਕੁਲ ਹੀ ਸਾਫ਼ ਕ ਕਰਕੇ ਤਾਂ ਇਹਦੇ ਵਿੱਚ ਪਾਣੀ ਭਰਿਆ ਜਾਂਦਾ ਆ। ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਹੀ ਸੰਗਤਾਂ ਦਾ ਇਕੱਠ ਹੁੰਦਾ ਆ। ਤੇ ਗੁਰੂ ਅਰਜਨ ਦੇਵ ਜੀ ਦੀ ਯਾਦ ਵਿੱਚ ਬਣਾਇਆ ਗਿਆ ਇਹ ਗੁਰਦੁਆਰਾ ਸਾਹਿਬ ਜੀ। ਤਾਂ ਇੱਥੇ ਬਹੁਤ ਸ਼ਰਧਾ ਦੇ ਨਾਲ ਲੋਕੀ ਆਉਂਦੇ ਆ ਤਾਂ ਉਹਨਾਂ ਦੇ ਕਾਰਜ ਪੂਰੇ ਹੁੰਦੇ ਆ ਜੀ। ਤੇ ਗੁਰਦੁਆਰਾ ਬਹੁਤ ਹੀ ਵਧੀਆ ਬਣਾਇਆ ਗਿਆ ਹੋਇਆ। ਤੇ ਇੱਥੇ ਗੁਰਦੁਆਰੇ ਦੀ ਜੀ ਮੇਨ ਐਂਟਰੀ ਆ ਤੇ ਆਪਾਂ ਇੱਥੇ ਖੜ ਕੇ ਤਾਂ ਵੀਡੀਓ ਸ਼ੂਟ ਕਰ ਰਹੇ ਆ। ਤੇ ਅੰਦਰੋਂ ਬਹੁਤ ਹੀ ਵਧੀਆ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇਹ ਨੂਰ ਮਹਿਲ ਦੇ ਵਾਇਆ ਨੂਰ ਮਹਿਲ ਪਿੰਡ ਸੁੰਨਣਾ ਖੁਰਦ ਤੋਂ ਆਉਂਦੇ ਹੋਏ ਸੈਦੋਵਾਲ ਸੜਕ ਦੇ ਉੱਤੇ ਇਹ ਗੁਰਦੁਆਰਾ ਸਾਹਿਬ ਆ ਜੀ। ਇੱਧਰਲੇ ਪਾਸੇ ਜੋੜਾ ਘਰ ਬਣਿਆ ਹੋਇਆ ਆ ਜੀ। ਤੁਸੀਂ ਆਪਣੇ ਜੋੜੇ ਜਮ੍ਹਾਂ ਕਰਾ ਕੇ ਤਾਂ ਅੰਦਰ ਮੱਥਾ ਟੇਕਣ ਜਾ ਸਕਦੇ ਆ। ਤੇ ਇੱਧਰਲੀ ਸਾਈਡ ਬੱਚਿਆਂ ਲਈ ਬਣਾਇਆ ਗਿਆ ਆ ਪਾਰਕ ਜੀ, ਬੱਚਿਆਂ ਲਈ ਪਾਰਕ ਬਣਾਈ ਹੋਈ ਆ। ਤਾਂ ਥੋੜ੍ਹਾ ਜਿਹਾ ਕੰਮ ਗੁਰਦੁਆਰਾ ਸਾਹਿਬ ਦਾ ਚੱਲਦਾ ਪਿਆ ਆ ਤੇ ਬਾਅਦ ਵਿੱਚ ਥੋੜ੍ਹੀ ਜਿਹੀ ਡਿਸਟਰਬਿੰਗ ਹੋ ਸਕਦੀ ਆ ਕਰਕੇ ਆਪਣੇ ਦੇ ਕੋਲ ਮਾਈਕ੍ਰੋਫੋਨ ਹੈ ਨਹੀਂ ਜੀ। ਚਲੋ ਅੰਦਰ ਮੱਥਾ ਟੇਕਦੇ ਆ ਜੀ। ਇੱਧਰਲੇ ਆ ਸਾਈਡ ਤੁਹਾਡੇ ਹੱਥ ਧੋਣ ਨੂੰ ਬਣਾਇਆ ਹੋਇਆ ਤਾਂ ਮਿਨਰ ਲਵਾਇਆ ਹੋਇਆ ਆ।
ਤੇਰੇ ਭਗਤ ਸੁਖ ਸਦਾ ਆਵੇ ਕਰੇ ਅਨੰਤ ਤੇਰੀ ਰੰਗ ਕਰੀ ਰੰਗ ਜਾਨੀ ਸਭ ਭਜੇ ਅਨੰਤ। ਤੇਰੇ ਬੜੇ ਬਹੁਤ ਸਾਧ ਜੀ ਕਰਿਆ ਕਰਮ ਕਰਤਾ ਦੇ ਮੁਖ ਪਰੇ ਨਾਮ
ਜੇ ਗੁਰਦੁਆਰਾ ਦੇ ਅੰਦਰ ਐਂਟਰ ਹੁੰਦੇ ਨਿਸ਼ਾਨ ਸਾਹਿਬ ਬਣਿਆ ਹੋਇਆ ਹੈ ਜੀ ਮੱਥਾ ਟੇਕਣ ਲਈ।
ਤੂੰ ਕਰਤਾ ਸਿਆ ਮੈਂ ਦਾਤਾ ਤੂੰ ਭਾਵ ਸੋਈ ਦੀਸੀ ਜੋ ਸੁੰਦਰ ਸੋਈ ਓੰਕਾਰ।
ਸਭ ਤੇਰੀ ਸੋ ਸਭ ਕੀ ਜਾਇਆ, ਜਿਸ ਕਿਰਪਾ ਕਰੇ ਨਾਮ ਰਤਨ ਪਾਇਆ, ਮੁਖ ਰਾਧਾ ਮਨ ਗਵਾਇਆ, ਸਿਆ ਕੋ ਜਾਇਆ।
ਤੇ ਨਾਲ ਹੀ ਨਾਲ ਹੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਵੀ ਤਿਆਰ ਹੋ ਰਹੀ ਆ, ਤਾਂ ਨਵੀਂ ਬਿਲਡਿੰਗ ਬਣਾਈ ਜਾ ਰਹੀ ਆ। ਤੇ ਬਹੁਤ ਹੀ ਪਿਆਰਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਨਾਲ ਹੀ ਘੋੜਿਆਂ ਦੇ ਪ੍ਰਤੀਕ ਬਣੇ ਹੋਏ ਆ। ਤੁਸੀਂ ਜਦੋਂ ਮੱਥਾ ਟੇਕਦੇ ਆ ਜੀ, ਐਂਟਰ ਹੁੰਦੇ ਆ, ਤਾਂ ਬਹੁਤ ਹੀ ਸੋਹਣਾ ਅੰਦਰੋਂ ਦ੍ਰਿਸ਼ ਆ ਜੀ ਬਾਬਿਆਂ ਦਾ। ਜਦੋਂ ਆਪਾਂ ਮੱਥਾ ਟੇਕਦੇ ਆ, ਵੈਸੇ ਹੀ ਮਨ ਨੂੰ ਸਕੂਨ ਆਉਂਦਾ ਆ ਅਤੇ ਬਹੁਤ ਹੀ ਵਧੀਆ ਲੱਗਦਾ ਜਦੋਂ ਆਪਾਂ ਮੱਥਾ ਅੰਦਰ ਟੇਕਣ ਜਾਂਦੇ ਹਾਂ ਜੀ। ਅਤੇ ਲਓ ਜੀ, ਹੁਣ ਆਪਾਂ ਮੱਥਾ ਟੇਕਦੇ ਆ ਜੀ ਅੰਦਰ ਜਾ ਕੇ। ਤਾਂ ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜੀਆਂ ਕੰਧਾਂ ਬਣੀਆਂ ਹੋਈਆਂ, ਉਹਨਾਂ 'ਤੇ ਸ਼ੀਸ਼ਿਆਂ ਦੀ ਮੀਨਾਕਾਰੀ ਬਹੁਤ ਸੋਹਣੀ ਕੀਤੀ ਹੋਈ ਆ, ਤਾਂ ਸ਼ੀਸ਼ਿਆਂ ਨਾਲ ਕੰਧਾਂ ਜੁੜੀਆਂ ਜੜੀਆਂ ਹੋਈਆਂ ਸਾਰੀਆਂ। ਬਹੁਤ ਹੀ ਸੋਹਣਾ ਅੰਦਰਲਾ ਦ੍ਰਿਸ਼ ਆ ਜੀ। ਮੱਥਾ ਟੇਕਦੇ ਸਾਰ ਹੀ ਬੰਦਾ ਦੁਨੀਆ ਨੂੰ ਭੁੱਲ ਜਾਂਦਾ ਆ ਜੀ। ਤੁਸੀਂ ਦੇਖ ਸਕਦੇ ਆ ਜੀ।
ਆ ਕੀ ਲਿਖਿਆ? ਗੁਰਦੁਆਰਾ।
ਜਾਵੇ ਕਰਤਾ ਤੁਮਰੋ ਕਰਨੋ ਤੁਮ ਮੈਂ ਦੇ ਤਰ ਸਭ ਜੇਤੇ ਬਦਨਾ ਸ੍ਰੇਸ਼ਟ ਸਭ ਧਾਰੀ, ਆਪ ਆਪਣੀ ਬੁਝੇ ਚਾਰੇ। ਤੁਮ ਸਭੀ ਤੇਰਾ ਨਿਰਾਲਮ ਜਾਣਤ ਵੇਦ ਭੇਦ ਗਿਆਨ। ਨਿਰੰਕਾਰ ਨਿਰਵਿਕਾਰ ਨਿਰਕਾਰ ਨਿਰੰਕਾਰ ਨਿਰਵਿਕਾਰ ਨਿਰਲੰਭ ਆਦਿ ਨੀਲੇ ਨਾਦ ਸਭ। ਤਾਕਾ ਮੋੜੇ ਚਰਤ ਭੇਦਾ ਜਾ ਕੋ ਭੇਵ ਨ ਪਾਵਤ ਵੇਦਾ, ਤਾ ਕੋ ਕਿਰਪਾ ਹੈ ਨਿਰੰਤ ਮਹਾ ਮੂਰਤਿ ਭੇਦ ਨ ਜਾਣਤ। ਮਹਾਦੇਵ ਕੋ ਕੈ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਭਵ। ਆਪ ਹੀ ਆਪਣੀ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ ਤੋਹਿ ਤੇਤੀ। ਤੁਮਰਾ ਲਖਾ ਨ ਜਾਏ ਪਸਾਰਾ, ਕਿਹ ਬਿਧ ਸਜਾ ਪ੍ਰਥਮ ਸੰਸਾਰਾ। ਇੱਕੇ ਰੂਪੈ ਰੂਪ ਸਰੂਪਾ, ਰੰਗ ਪਿਉ ਰਾਮ ਕੇ ਭੂਪਾ। ਇੰਡੇ ਜੇਰੇ ਸਿਤਜ ਕੇ ਨੇਰ ਤੋਇ ਖਾਮ ਭਵ ਰਚ ਦੀਨੀ। ਸਕੇ ਵਾਰੇ ਸਿਖ ਸੰਗਤ ਰੋਗ ਸਿ ਦੇ ਪ੍ਰਤਿਪਾਦਾ ਸੁ ਮਰੇਸ਼ ਕਰੁਣ ਕਰਤਾ। ਜੀਵ ਸੋ ਤਰ ਸਰਣੀ ਪਰੇ, ਤਿਨ ਕੇ ਦੁਸ਼ਟ ਦੁਖਿਤ ਹੋਵੈ ਮਰੇ। ਪੁਰਖ ਜੋ ਪਰੇ ਤਿਹਾਰੇ, ਤਿਨ ਕੇ ਤੁਮ ਸਰਬ ਸੁਟਾਰੇ। ਜੋ ਕਲ।
ਕੋਈ ਇੱਕ ਵਾਰ ਧਿਆਈ ਹੈ ਬਾਬੇ ਨਾਨਕ ਨਹੀਂ ਆਏ ਰੱਛਾ ਵੇ ਤਾਇ ਸਭ ਕਾਲਾ ਦੁਸ਼ਟ ਰੇ ਟਰੇ ਕਾਲਾ। ਕਿਰਪਾ ਦ੍ਰਿਸ਼ਟਾ ਜਾਏ ਨਿਹਾਰ ਤਾਕੇ ਤਾਪ ਤਨ ਕੋ ਹਰ ਹਰ ਸਿੱਧ ਕਰ ਈਸ਼ਵਰਾ ਕਰਾ ਹੈ ਨੇ ਕਰੇ ਮਤਿ ਕਰ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੇ ਬਹੁ ਭੇਦ ਗਏ ਹਮ ਕਰ ਜਾਣਿਓ। ਸ੍ਰੀ ਅਸਮਾਨ ਕਿਰਪਾ ਤੁਮਰੀ ਕਰ ਮੈਂ ਕਰਿਓ ਸਭ ਤੋਹੇ ਵਖਾਨਿਓ। ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ। ਬਾਹਿ ਗਹੀ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ।
ਤੇ ਗੁਰ- ਗੁਰਦੁਆਰਾ ਸਾਹਿਬ ਦਾ ਜੀ ਨਿਰਮਾਣ ਹਜੇ ਚੱਲਦਾ ਪਿਆ ਆ। ਤੇ ਇੱਧਰ ਬਣਿਆ ਆ ਆਪਣਾ ਲੰਗਰ ਘਰ ਜੀ। ਪ੍ਰਸ਼ਾਦਾ ਛਕਣ ਨੂੰ ਕਿਤੋਂ ਵੀ ਸੰਗਤ ਆਉਂਦੀ ਆ ਦੂਰੋਂ ਦੂਰੋਂ ਤੇ ਪ੍ਰਸ਼ਾਦਾ ਛਕਾਇਆ ਜਾਂਦਾ ਆ। ਤਾਂ ਮੇਲਾ ਇੱਥੇ ਹਰੇਕ ਸਾਲ ਹੀ ਕਰਾਇਆ ਜਾਂਦਾ ਆ। ਤੇ ਇੱਧਰ ਆਪਣਾ ਰਸੋਈ ਘਰ ਨਾਲ ਹੀ ਬਣਿਆ ਹੋਇਆ ਆ। ਤੇ ਬਿਲਡਿੰਗ ਦੀ ਉਸਾਰੀ ਚੱਲ ਰਹੀ ਆ ਜੀ। ਤੇ ਇਹ ਜੀ ਲੰਗਰ ਹਾਲ ਬਣਿਆ ਹੋਇਆ ਹੈ ਜੀ। ਸੰਗਤਾਂ ਬਹਿ ਕੇ ਲੰਗਰ ਪਾਣੀ ਛਕ ਸਕਦੀਆਂ ਆ ਜੀ ਇੱਥੇ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਜਾ ਕੋ ਹਰਿ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਐ ਰਹੈ ਸੂਰਾ। ਆਤਮ ਵਿਜੈ ਸਰਬ ਸੁਤਾ ਕਰੈ, ਜਾ ਕਾ ਸਤਿਗੁਰ ਪੂਰਾ।
ਲਓ ਜੀ, ਅਸੀਂ ਕਰ ਲਈ ਆ ਵਾਪਸੀ। ਤਾਂ ਗੁਰੂ ਅਰਜਨ ਦੇਵ ਜੀ ਦਾ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਆ, ਤਾਂ ਹਰ ਸਾਲ ਉਹ ਮੇਲਾ ਬਹੁਤ ਭਰਦਾ ਆ, ਤਾਂ ਸੰਗਤਾਂ ਦੂਰੋਂ ਦੂਰੋਂ ਦਰਸ਼ਨ ਦੀਦਾਰੇ ਲਈ ਪਹੁੰਚਦੀਆਂ ਆ। ਤੇ ਇੱਥੇ ਹੀ ਆਪਾਂ ਆਪਣਾ ਬਲੌਗ ਖਤਮ ਕਰਦੇ ਆ। ਖਾਲਸਾ ਟਰੈਵਲ ਨੂੰ ਜੀ ਲਾਈਕ ਕਰਿਓ, ਫੋਲੋ ਕਰਿਓ, ਤਾਂ ਸ਼ੇਅਰ ਜ਼ਰੂਰ ਕਰਿਓ। ਤੇ ਤੁਹਾਡੇ ਹੌਸਲੇ ਨਾਲ ਹੀ ਸਾਡਾ ਹੌਸਲਾ ਅਫਜ਼ਾਈ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।